ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਜੀ ਇਸ vlog ਚੈਨਲ ਦੇ ਵਿੱਚ। ਗਾਇਸ, ਮੈਂ ਹੁਣ ਰੈਡੀ ਸ਼ੈਡੀ ਹੋ ਕੇ ਤੇ ਚੱਲਾਂ ਗਾਇਸ ਕਾਂਸਲ। ਸਵੇਰ ਦੇ ਵਜੇ ਨੇ ਪੰਜ ਵੀਹ ਤੇ ਪੰਜ ਵਜੇ ਦਾ ਟਾਈਮ ਦਿੱਤਾ ਸੀ, ਤਾਂ ਵੀ ਥੋੜਾ ਲੇਟ ਹੋ ਗਏ। ਸਿੰਘ ਤੇ ਸਿੰਘ ਹੈ ਕੋਈ ਇੱਕੋ ਸਿੰਘ ਹੈ, ਉਹ ਧੂੜ ਮਾਰ, ਬਾਕੀ ਸਿੰਘ ਹੈ ਉੱਠਦੇ ਨਹੀਂ। ਆ ਵੇਖੋ, ਆਹ ਸਿੰਘ ਆਇਆ ਬਸ। ਵਾਹਿ ਖਾਲਸਾ ਜੀ ਫਤਿਹ। ਚਲਿਏ ਗਾਇਸ ਹੁਣ ਆਪਾਂ ਖਾਨ ਸਾਹਿਬ ਚਲਿਏ ਵੀਰ ਜੀ। ਚਲੋ ਭਾਈ। ਦਿਨ ਗਾਇਸ ਮਾੜਾ ਮਾੜਾ ਹੋ ਚੁੱਕਾ ਹੈ ਤੇ ਆਪਾਂ ਦੋਵੇਂ ਜਾਣੇ ਹੁਣ ਆਪਾਂ ਚੱਲੇ ਆ। ਚਲਿਏ ਗਾਇਸ, ਇੱਥੇ ਲਾ ਲਾ ਮਾਮਾ ਕਿਤੇ। ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਤੇ ਮੈਂ ਸਕੂਟਰੀ ਲਾ ਲਈਏ ਅੰਦਰ ਤੇ ਪਾਰਕਿੰਗ ਹੈ ਨਹੀਂ ਲਾਉਣ ਨੂੰ। ਤੇ ਆ ਰਿਹਾ ਗੁਰਦੁਆਰਾ ਤੇ ਚਲੀਏ ਗਾਇਸ। ਹਾਂਜੀ ਦੋਸਤੋ, ਹੁਣ ਆਪਾਂ ਜੋੜੇ ਕਰ- ਅਹ ਜੋੜੇ ਰਖਾ ਲਏ ਤੇ ਹੁਣ ਆਪਾਂ ਚੱਲੇ ਗਾਇਸ ਅੰਦਰ ਮੱਥਾ ਟੇਕਣ। ਗਾਇਸ, ਮੱਥਾ ਟੇਕ ਕੇ ਆ ਚੁੱਕੇ, ਹੁਣ ਪਾਠ ਕਰਨ ਲੱਗੇ ਬਹਿ ਕੇ। ਗਾਇਸ, ਪਾਠ ਕਰ ਲਿਆ ਤੇ ਪਾਠ ਕਰਕੇ ਅਸੀਂ ਦੇਗ ਲੈਣੀ ਸੀ ਤੇ ਦੇਗ ਲੈ ਲਈ ਤੇ ਹੁਣ ਆਪਾਂ ਚੱਲੇ ਉੱਤੇ ਲੰਗਰ ਹਾਲ ਤੇ। ਲੰਗਰ ਹਾਲ ਗਾਇਸ ਇਹ ਪਹਿਲੋਂ ਇੱਥੇ ਸੀ ਤੇ ਇੱਥੋਂ ਹੁਣ ਕਰਕੇ ਇੱਥੇ ਕਰਦਾ, ਨਵਾਂ ਜਿਹਾ ਬਣ ਲਿਆ। ਦੋਸਤੋ, ਚਾਹ ਛਕ ਕੇ ਤੇ ਹੁਣ ਆਪਾਂ ਚੱਲੇ ਆ ਹੋਰ ਆਪਣੇ ਜੋੜੇ ਵੀ ਜੋੜੇ ਵੀ ਲੈ ਲਏ ਆ। ਆਓ ਸਕੂਟਰੀ ਲਾਈ, ਚੱਲੀਏ ਗਾਇਸ ਹੁਣ ਆਪਾਂ ਡੇਰਾ ਸਾਹਿਬ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਆ ਡੇਰਾ ਸਾਹਿਬ ਤੇ ਚਾਨਣ ਤਾਂ ਪੂਰਾ ਹੀ ਹੋ ਚੁੱਕਾ ਤੇ ਚਲੀਏ ਗਾਇਸ ਹੁਣ ਆਪਾਂ ਅੰਦਰ। ਹਾਂਜੀ ਦੋਸਤੋ, ਹੁਣ ਆਪਾਂ ਉੱਤੇ ਆ ਚੁੱਕੇ, ਚੱਲਦੇ ਗਏ ਅੰਦਰ ਦਰਬਾਰ ਤੇ ਮੱਥਾ ਟੇਕੀਏ। ਇੱਥੇ ਹੀ ਲਿਖਿਆ ਵੀਡੀਓ ਬਣਾਉਣੀ ਸਖਤ ਮਨਾ। ਤੇ ਅੰਦਰ ਹੁਣ ਦੋਸਤੋ ਮੱਥਾ ਅੰਦਰੋਂ ਟੇਕ ਆਏ ਆ ਤੇ ਸਿੰਘ ਹੁਣੀ ਦੇ ਕੀਰਤਨ ਕਰਨ ਸਾਡੇ ਸਕੂਲ ਦੇ ਮੁੰਡੇ ਦੋ। ਤੇ ਚਲੀਏ ਗਾਇਸ ਹੁਣ ਆਪਾਂ ਦੇਗ ਲੈ ਲਈਏ। ਚਲੀਏ ਗਾਇਸ ਘਰੇ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਸਤਿਗੁਰ ਸਾਹਿਬ ਨੂੰ ਤੇ ਚੱਲਦੇ ਗਾਇਸ ਮੱਥਾ ਟੇਕੀ ਜਾ ਕੇ। ਰਾਖੀ ਕਰਦੇ ਮਾਂ। ਚਲੀਏ ਗਾਇਸ ਹੁਣ ਆਪਾਂ ਘਰੇ, ਮੱਥਾ ਮੁੱਥਾ ਟੇਕ ਲਿਆ ਹੈ।
ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਿਆ ਘਰੇ, ਹਰਮਨ ਚੱਲ ਗਿਆ ਆਪਣੇ ਘਰੇ ਤੇ ਚਲੀਏ ਗਾਇਸ ਹੁਣ ਆਪਾਂ। ਤੇ ਅੱਜ ਸਰਤਾਜ ਵੀਰ ਦਾ ਜਨਮ ਦਿਨ ਹੈ ਤੇ ਸਰਤਾਜ ਨੂੰ ਹੈਪੀ ਬਰਥਡੇ ਲਿਖ ਕੇ ਤੇ ਸਟੋਰੀ ਪਾਉਣੇ ਫਿਰ ਚੱਲਦੇ ਗਾਇਸ ਆਪਾਂ। ਹਾਂਜੀ ਦੋਸਤੋ, ਮੈਂ ਹੁਣ ਗੁਰਦੁਆਰਿਓਂ ਆ ਕੇ ਤੇ ਸਿਰ ਤੇ ਮੈਂ ਰਾਤੀ ਨਹਾ ਲਿਆ ਸੀ ਤੇ ਹੁਣ ਮੈਂ ਰੋਟੀ ਪਾਣੀ ਖਾਣ ਲੱਗਾ ਹਾਂ ਤੇ ਰੋਟੀ ਪਾਣੀ ਖਾ ਕੇ ਤੇ ਫਿਰ ਗਾਇਸ ਚੱਲਦੇ ਆਪਾਂ ਅੰਦਰ ਸੋਈਏ ਗਾਇਸ ਫਿਰ। ਦੋਸਤੋ, ਕੱਪੜੇ ਕੁਪੜੇ ਪਾ ਕੇ ਤੇ ਹੁਣ ਮੈਂ ਉੱਠਿਆ, ਸਾਢੇ ਬਾਰਾਂ ਉੱਠ ਚੁੱਕਾ ਤੇ ਦਸ ਵਜੇ ਸੁੱਤਾ, ਸਾਢੇ ਬਾਰਾਂ ਉੱਠ ਗਿਆ ਤੇ ਤੁਹਾਨੂੰ ਪਤਾ ਸਾਢੇ ਚਾਰ ਦਾ ਉੱਠਿਆ ਫਿਰ ਨੀਂਦ ਤਾਂ ਆਉਂਦੀ ਆ। ਰੋਟੀ ਪਾਣੀ ਗਿਆ ਮੈਂ, ਰੋਟੀ ਪਾਣੀ ਖਾ ਕੇ ਮੈਂ ਗਿਆ ਸੌਂ ਤੇ ਹੁਣ ਮੈਂ ਉੱਠ ਕੇ ਦੁਪਹਿਰ ਦੀ ਰੋਟੀ ਦਾ ਟਾਈਮ, ਹੁਣ ਲੇਟ ਹੀ ਖਾਵਾਂਗੇ ਗਾਇਸ। ਹੁਣ ਮਾੜਾ ਮੋਟਾ ਪੜ੍ਹ ਲਈਏ ਤੇ ਐਡੀਟਿੰਗ ਕਰ ਲਈਏ vlog ਦੀ ਤੇ ਤੁਹਾਨੂੰ ਮਿਲਦੇ ਗਾਇਸ ਹੁਣ ਬਾਅਦ ਵਿੱਚੋਂ। ਹਾਂਜੀ ਦੋਸਤੋ, ਦੁਪਹਿਰ ਦੀ ਰੋਟੀ ਪਾਣੀ ਖਾ ਲਿਆ। ਦੁਪਹਿਰ ਦੀ ਰੋਟੀ ਖਾਧੀ ਸਾਢੇ ਕੁ ਤਿੰਨ ਚਾਰ ਕੁ ਵਜੇ ਤੇ ਰੋਟੀ ਪਾਣੀ ਖਾ ਕੇ ਤੇ ਮੈਨੂੰ ਚੇਤਾ ਆਇਆ, ਮੈਂ ਕਿਹਾ ਦੁੱਧ ਲੈ ਕੇ ਆਉਣਾ ਤੇ ਦੁੱਧ ਲੈਣ ਚੱਲਾਂ ਗਾਇਸ ਹੁਣ ਮੈਂ। ਤੇ ਚੱਲਦੇ ਗਾਇਸ, ਸ਼ਾਮਾਂ ਪੈ ਹੀ ਜਾਣੀਆਂ ਘੰਟੇ ਕੁ ਤੱਕ, ਆਪਾਂ ਦੁੱਧ ਲੈ ਆਈਏ ਪਹਿਲਾਂ। ਹੁਣ ਦੋਸਤੋ ਮੈਂ ਚੱਲਾਂ ਹਾਂ ਦੁੱਧ ਲੈਣ ਤੇ ਮੈਂ ਕਿਹਾ ਚੱਲ ਅੱਜ ਤੁਹਾਨੂੰ ਰਿਕਾਰਡਿੰਗ ਕਰਕੇ ਵਿਖਾ ਹੀ ਦਈਏ ਮੈਂ ਕਿੱਦਾਂ ਜਾਂਦਾ ਦੁੱਧ ਲੈਣ। ਜਾਣਾ ਤਾਂ ਹੈ ਮੋਟਰਸਾਈਕਲ 'ਤੇ ਹੀ ਆ, ਸਾਰਿਆਂ ਨੂੰ ਪਤਾ ਕਿੱਦਾਂ ਜਾਂਦਾ। ਤੇ ਆਹ ਪਤਾ ਨਹੀਂ ਗਾਇਸ ਕੀ ਗੱਲ ਹੋਈ, ਮੇਰਾ ਫੋਨ ਟੇਢਾ ਜਿਹਾ ਹੋ ਗਿਆ। ਮੈਂ ਜੇਬ 'ਚ ਪਾ ਕੇ ਤੇ ਰਿਕਾਰਡਿੰਗ ਦਾ ਕਰਨਾ, ਪਤਾ ਨਹੀਂ ਕੀ ਗੱਲ ਫੋਨ ਟੇਢਾ ਜਿਹਾ ਹੋ ਗਿਆ ਤੇ ਉਹਦੇ ਕਰਕੇ ਰਿਕਾਰਡਿੰਗ ਚੱਜ ਨਾਲ ਬਣੀ ਨਹੀਂ ਨਾ ਹੋਈ। ਫਿਰ ਮੈਂ ਕਿਹਾ ਚੱਲ ਜਿੰਨੀ ਕੁ ਬਣੀ ਉੱਦਾਂ ਪਾ ਦਈਏ, ਨਾਲੇ ਫੁੱਲ ਸਕਰੀਨ ਹੋਣੀ ਤੇ ਪਤਾ ਨਹੀਂ ਕੀ ਗੱਲ ਜੇ ਹੋਣ ਦੀ ਤੇ ਫੋਕਸ ਨਹੀਂ ਵੱਜਣ ਦਿਆ ਤੇ ਕਲੀਅਰ ਕਲੀਅਰ ਨਹੀਂ ਹੁੰਦਾ, ਬਲਰ ਜਿਹਾ ਹੋਈ ਜਾਂਦਾ ਸੀ। ਮੈਂ ਚੱਲ ਕੋਈ ਗੱਲ ਨਹੀਂ, ਜਿੱਦਾਂ ਦਾ ਵੀ ਆਉਂਦਾ। ਤੇ ਹੁਣ ਆਪਾਂ ਡੇਰਾ ਰੋਡ 'ਤੇ ਆ ਚੁੱਕੇ ਹਾਂ ਤੇ ਡੇਰਾ ਰੋਡ ਤੋਂ ਬਸ ਆਪਣਾ ਥੋੜ੍ਹਾ ਕੁ ਰਹਿ ਚੁੱਕਿਆ ਹੈ। ਪੂਰਾ ਐਂ ਫੁੱਲ ਭਜਾ ਲਿਆ ਮੋਟਰਸਾਈਕਲ ਆਪਾਂ ਤੇ ਇੱਥੋਂ ਹੁਣ ਆਪਾਂ ਮੁੜ ਜਾਣਾ ਆ ਤੇ ਇੱਕ ਚਲੋ ਮੁੜ ਗਏ ਗਾਇਸ। ਤੇ ਹੁਣ ਆਪਾਂ ਇੱਥੋਂ ਆ ਰਹੇ ਗਾਇਸ, ਜਿੱਥੋਂ ਆਪਾਂ ਦੁੱਧ ਲੈਂਦੇ। ਚਲੀਏ ਗਾਇਸ, ਹੁਣ ਦੁੱਧ ਲਈਏ ਜਾ ਕੇ। ਇਹ ਤਾਂ ਘਰ ਦੀਆਂ ਗੱਲਾਂ ਨਾ। ਹਾਂਜੀ ਦੋਸਤੋ, ਦੁੱਧ ਤੇ ਮਿਲਿਆ ਨਹੀਂ, ਇਸ ਕਰਕੇ ਹੁਣ ਆਪਾਂ ਆ ਚੁੱਕੇ ਤੋਂ ਘਰ ਤੇ ਹੁਣ ਚੱਲੇ ਗਏ ਬਾਹਰ। ਇਹਦੇ ਝੋਟਾ ਹਜੇ ਬਾਹਰ ਲੱਗਾ। ਚਲੀਏ ਗਾਇਸ ਗੁਰਲਾਲ ਵੀਰ ਦੀ ਦੁਕਾਨੇ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰੇ ਤੇ ਮੈਂ ਸੁੱਖ ਆਸਣ ਕਰਾਈਏ ਜਾ ਕੇ ਹਨਾ ਇਸ ਸਟਾਰਟ ਤੇ ਆ ਰਿਹਾ ਕਰੋ। ਸਿੰਘ ਹੋਣੀ ਫਿਰ ਤੋਂ ਆਪਣੇ ਕਰਨ ਭਾਈ ਜਿਹੜੇ ਮੇਨ ਉਸਤਾਦ ਨੇ, ਉਹ ਹੁਣ ਲਾਉਂਦੇ ਨੇ ਖਾੜਾ। ਠੀਕ ਹੈ ਤੁਹਾਨੂੰ ਉੱਤੇ ਆ ਉਹ ਸੌਰੀ ਜਗਦੀਪ ਭਾਈ ਦੀਆਂ ਚੱਪਲਾਂ ਹੈ ਕੀ ਆ ਅੱਛਾ ਚਲੀਏ ਗਾਇਸ, ਆਪਾਂ ਸੁੱਖ ਆਸਣ ਕਰਾ ਲਿਆ ਤੇ ਪਾ ਲਈ ਚੱਪਲਾਂ ਹੈ।
ਮਿੱਟੀ ਲੱਗੀ।
ਨਹੀਂ ਨਹੀਂ, ਪਾਪਾ ਜੀ ਨੇ ਮਨਾ ਕੀਤਾ ਨਾ ਆਪਾਂ, ਇਸ ਕਰਕੇ। ਚਲੀਏ ਗਾਇਸ।
ਭਾਈ ਦੀ ਬਾਰਵੀਂ ਹੋ ਚੁੱਕੀ ਹੈ।
ਮਾੜੀ ਮਾੜੀ। ਤੇ ਹਾਂਜੀ ਦੋਸਤੋ, ਆਪਾਂ ਹੁਣ ਸੁੱਖ ਆਸਣ ਕਰਾ ਕੇ ਤੇ ਬਾਹਰ ਆਏ ਹਾਂ ਤੇ ਸਿੰਘ ਹੋਣੀ ਹੈ
ਤੁਹਾਡਾ ਮੈਂ ਇੰਸਟਾਗ੍ਰਾਮ ਤੇ ਵੇਖੇ ਦੋ
ਹੈਂ ਤੇ ਚਲੀਏ ਗਾਇਸ, ਆਪਾਂ ਅੱਜ ਆਂਦੇ ਸ਼ਹਿਰੀ ਗਲਤੀ ਆਇਆ ਤੇ ਚੱਲਦੇ ਗਾਇਸ ਹੁਣ ਆਪਾਂ ਵੱਡੇ ਗੁਰਦੁਆਰੇ।
ਬੜਾ ਆਸਾਨ ਕੀਤਾ ਈ।
ਬੜੇ ਡਾਊਨ ਟੂ ਅਰਥ ਬੰਦੇ ਆ।
I am down to earth.
ਹਾਂਜੀ ਦੋਸਤੋ, ਅੱਜ ਕੋਈ ਗਲਤੀ ਭਾਜੀ ਆ ਚੁੱਕੇ ਨੇ ਗੁਰਦੁਆਰੇ, ਵੀਰ ਜੀ ਨਹੀਂ ਆ ਚੁੱਕੇ ਨੇ ਤੇ ਚੱਲਦੇ ਹਾਂ ਗਾਇਸ, ਆਪਾਂ ਵੇਖ ਕੇ ਆਈਏ।
ਯੇ ਸੱਦਿਆਂ ਹੀ ਜਾਣਦੇ ਆ
ਵੇਲੋ ਬੋਡੀਗਾਰਡ ਲੈ ਗਏ ਨਾਲ।
ਅਸੀਂ।
ਹਾਂ ਕਾ ਸਾਰਾ ਕੁਝ ਐਡਿਟ ਕਰਨਾ ਪੈਣਾ, ਬੜੀ ਅੱਤ ਕਰਾਈ vlog 'ਚ।
ਹਾਂਜੀ ਭਾਈ, ਕਿੱਦਾਂ ਜੇ?
ਚੰਗਾ ਚੰਗਾ, ਵਧੀਆ ਵਧੀਆ।
ਨਾਲ ਹੀ ਐਮਐਲਏ ਸਾਹਿਬ ਦੇ ਰੁਝੇਵਿਆਂ ਨੂੰ ਮੁੱਖ ਰੱਖਦੇ ਹੋਏ ਮੈਂ ਬੇਨਤੀ ਕਰਦਾ।
ਫੇਰ ਕੀ
ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਆਇਆ ਤੇ ਮੈਂ ਦੂਜੇ ਕੰਮ 'ਚ ਹਾਂ ਤੇ ਤੁਹਾਡੇ ਵੱਲ ਧਿਆਨ ਪੈ ਗਿਆ, ਅੱਧੋ ਮਿੰਟ ਬੰਦ ਕਰ ਦਿਓ। ਮੈਂ ਚਲੋ ਪਹਿਲਾਂ ਆਹ ਗੱਲ ਛੇੜ ਲਈਏ, ਜਿਹੜੀ ਐਂਡ ਤੇ ਹੋਣੀ ਪਹਿਲਾਂ ਹੀ ਕਰ ਲਈਏ। ਹੋਇਆ ਕਿ ਇੱਕ ਹਫਤਾ ਪਹਿਲਾਂ ਜਦੋਂ ਸਰਕਾਰ ਬਲੈਕ
ਹੈ ਸਾਡੇ ਨਹੀਂ ਨਹੀਂ ਨਹੀਂ, ਐਵੇਂ ਸ਼ਾ- ਉਹ ਵੇਖਾਂਗੇ vlog ਚ ਕਰਨਾ ਕੀ। ਦੋਸਤੋ, ਹੁਣ ਆਪਾਂ ਆਪਣੇ ਐਮਐਲਏ ਦਾ ਥੋੜਾ ਜਿਹਾ ਭਾਸ਼ਣ ਸੁਣ ਕੇ ਆ ਚੁੱਕੇ, ਕਿਉਂਕਿ ਰਾਤ ਦੇ ਨੌਂ ਵਜੇ ਚੱਲੇ। ਭਾਸ਼ਣ ਹੀ ਹੁੰਦਾ ਹੈ, ਹੋਰ ਕੀ ਹੁੰਦਾ ਹੈ।
ਨਾ ਨਾ, ਭਾਸ਼ਣ ਨਹੀਂ ਉਹ।
ਚੱਲਦੇ ਗਏ ਹੁਣ ਆਪਾਂ ਘਰੇ।